ਲੋ ਜੀ, ਸਾਡੀ ਵਾਤਾਵਰਣ ਸੰਭਾਲ ਨੌਜਵਾਨ ਸਭਾ ਦੀ ਟੀਮ ਗੁਰੂ ਨਾਨਕ ਬੇਕਰੀ ਪਹੁੰਚ ਗਈ ਆ। ਸਾਡੇ ਲਾਟੂ ਜੀ ਦਾ ਜਨਮ ਦਿਨ ਆ। ਲਾਟੂ ਜੀ ਦੇ ਜਨਮ ਦਿਨ ਤੇ ਬਹੁਤ ਬਹੁਤ ਮੁਬਾਰਕਾਂ ਸਾਡੇ ਵੱਲੋਂ, ਸਾਡੀ ਟੀਮ ਵੱਲੋਂ। ਸਾਡੇ ਆਹ ਬਲਰਾਜ ਜੀ, ਸਾਡੇ ਆ ਗੌਰਵ ਜੀ, ਸਾਡੇ ਵਿਸ਼ਾਲੀ ਪ੍ਰਿੰਸ, ਸਾਡੇ ਕਾਕੂ ਸਾਹਿਬ ਗਰੁੱਪ ਐਡਮਿਨ, ਸਾਡਾ ਬਲ- ਆਪਣਾ ਗਗਨ ਜੀ ਤੇ ਸਾਡਾ ਲਾਟੂ ਜੀ। ਆਪਾਂ ਅਗਲੀ ਕਵਰੇਜ ਅੰਦਰ ਜਾ ਕੇ ਐਂਟਰੀ ਕਰਦੇ। ਪੁੱਤ, ਤੂੰ ਆ ਵੀਡੀਓ ਸ਼ੂਟ ਕਰਨੀ, ਮੈਂ ਬੋਲਣਾ। ਆ ਜਾਓ ਅੰਦਰ ਨੂੰ, ਆ ਜਾਓ ਪੁੱਤ, ਆ ਜਾਓ। ਲਾਟੂ, ਆ ਜਾ ਮੇਰਾ ਪੁੱਤ।
ਲੱਡੂ ਜ਼ਿਆਦੇ ਤੱਤਾ ਹੋਏ ਆ।
ਭਾਈ, ਮੁੰਡੇ ਦਾ ਜਨਮ ਦਿਨ ਹੈ, ਉੱਤੇ ਕੇਕ ਚਾਹੀਦਾ ਆਪਾਂ ਨੂੰ। ਆ ਜਾਓ ਅੰਦਰ।
ਦੇਖ ਲੈ ਭਰਾਵਾ, ਕਿਹੜਾ ਚਾਹੀਦਾ।
ਲਾਟੂ, ਇੱਧਰ ਕੇਕਾਂ 'ਚ ਪਹਿਲੇ ਵੀਡੀਓ ਸ਼ੂਟ ਕਰ ਸਾਰੇ ਕੇਕ। ਤੂੰ ਪੈਸੇ ਨਹੀਂ ਦੇਖਣੇ, ਤੂੰ ਕੇਕ ਦੇਖਣਾ ਕਿਹੜਾ ਵਧੀਆ ਲੱਗਦਾ ਤੈਨੂੰ, ਤੂੰ ਉਹ ਲੈਣਾ ਆ, ਠੀਕ ਆ? ਜਿਹੜੇ ਕੇਕ ਤੇ ਤੂੰ ਉਂਗਲੀ ਰੱਖਦੀ, ਆਪਾਂ ਉਹ ਲੈ ਲੈਣਾ। ਦੇਖ
ਇਹਦਾ ਕੀ?
ਇੱਧਰ।
ਹਾਂ, ਮੱਛਰ।
ਹਾਂਜੀ, ਕਿਹੜਾ ਪਸੰਦ ਕਰਨਾ ਕਰ, ਉਹੀ ਲੈ ਲੈਣਾ ਪੁੱਤ। ਆਪਾਂ ਆਹ ਲੈਣਾ ਆ।
ਨਹੀਂ, ਇਹ ਨਹੀਂ।
ਇਧਰੋਂ ਦੇਖ, ਆਹ ਵਾਲਾ, ਆਹ ਵਾਲਾ, ਜਿਹੜਾ ਤੂੰ ਆਉਂਦਾ ਉਹ ਲੈਣਾ ਪੁੱਤ। ਆਹ ਵਾਲਾ ਫਰੋਜੀ, ਪਿੱਛੇ ਵਾਲਾ ਲਾਟੂ, ਆਹ ਵਾਲਾ, ਆਹ ਇਹ ਲੈਣਾ। ਡਨ ਭਾਈ।
ਅਭੀ ਦੇਖ ਲੈ।
ਨਾ ਨਾ, ਲਾਟੂ ਨੇ ਜਿਹੜਾ ਕਹਤਾ ਆਪਾਂ ਉਹੀ ਲੈਣਾ ਆ, ਆਪਾਂ ਰੇਟ ਨਹੀਂ ਦੇਖਣਾ, ਠੀਕ ਹੈ?
ਤੂੰ ਜਾਣੇ ਤੇ ਕਿਆ ਕਹਿਣਾ ਚਾਹੁੰਦੇ ਹੋ ਜੀ?
ਨਹੀਂ ਨਹੀਂ, ਸਾਡੀ ਚੀਜ਼ ਨਹੀਂ ਲਗਾਉਣੀ, ਆਪਾਂ ਆਪਣਾ ਵੋਟ ਕਰ ਦਿੰਦਾ ਹੈ। ਨਵਜੋਤ ਲਾਟੂ ਦੇ ਜਨਮ ਦਿਨ ਤੇ ਸਾਡੀ ਟੀਮ ਪਹੁੰਚ ਗਈ ਆ ਗੌਰਵ ਫਾਸਟ ਫੂਡ ਦੀ ਦੁਕਾਨ ਤੇ, ਜੋ ਕਿ ਦੇਖੋ ਇੱਧਰ ਸਾਡੇ ਕੋਲ ਚੀਜ਼ ਕੌਰਨ ਰੋਲ ਪਏ ਆ, ਸਪਰਿੰਗ ਰੋਲ ਪਏ ਆ, ਬਰਗਰ ਪਏ ਆ, ਮੋਮਸ ਪਏ ਆ, momos fry, momos dry, momos steam ਵਾਲੇ ਆ। ਸਾਡਾ ਗੌਰਵ ਫਾਸਟ ਫੂਡ ਦਾ ਓਨਰ। ਇੱਧਰ ਨੂੰ ਕਰੋ ਭਾਜੀ, ਮਾੜਾ ਜਿਹਾ ਬੁਲਾਓ ਮਾੜਾ। ਸਤਿ ਸ਼੍ਰੀ ਅਕਾਲ। ਸਾਡੇ ਗਰੁੱਪ ਮੈਂਬਰ ਦਾ ਨਾ ਅੱਜ ਜਨਮ ਦਿਨ ਆ, ਅਸੀਂ ਤੁਹਾਡੀ ਰੇ- ਰੇਹੜੀ ਦੇ ਸੈਲੀਬ੍ਰੇਸ਼ਨ ਕਰਨਾ, ਠੀਕ ਹੈ ਜੀ? ਸਾਡੇ ਗਰੁੱਪ ਮੈਂਬਰ ਜਿਹੜਾ ਨਾ ਲਾਟੂ ਆ, ਉਹਨੂੰ ਜਨਮ ਦਿਨ ਦੀਆਂ ਵਧਾਈਆਂ ਦੇ ਦਿਓ, ਬੋਲ ਦਿਓ ਕੁਛ।
ਅੱਛਾ ਜੀ। ਜਨਾਨੀ ਬਹੁਤ ਬਹੁਤ ਵਧਾਈ ਹੈ ਜੀ ਤੁਹਾਡੀ।
ਹਾਂ, ਇਹ ਸਾਡਾ ਨਾ ਸਾਡੇ ਨਾਲ ਬੰਦਾ ਸਾਡੇ ਨਾਲ ਕਾਫੀ ਟਾਈਮ ਦਾ ਜੁੜਿਆ ਹੋਇਆ। ਇਹਦਾ ਗੌਰਵ ਫਾਸਟ ਫੂਡ ਦੀ ਦੁਕਾਨ ਆ ਤੇ ਸ਼ੈਨ ਸਟਾਰ ਹੋਟਲ ਦੇ ਮੋਹਰੇ ਆ, ਟਰੱਕ ਯੂਨੀਅਨ ਦੇ ਸਾਹਮਣੇ, ਠੀਕ ਆ ਜੀ? ਇਹਦੇ ਕੋਲ ਆਓ, ਬਹੁਤ ਬੰਦਾ ਬੀਬਾ ਆ।
A few moments later.
Happy birthday to you. ਪਕੜ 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 ਪਕੜ। ਗੌਰਵ, ਇਹ ਆ ਜਾ ਕਾਕੇ, ਇਹ ਕਾਕੂ।
ਓ ਹੈਪੀ
ਬਰਥਡੇ ਟੂ you.
ਮਾੜਾ ਮਾੜਾ ਖਿਲਾ ਲਓ।
ਸਾਲਾ ਛੋੜਾ ਮੂੰਹ ਅੱਡ ਲੈ।
ਮਹਾਰਾਜ ਸਾਡੇ ਲਾਟੂ ਪੁੱਤ ਨੂੰ ਦਿਨ ਦੁੱਗਣੀ ਰਾਤ ਚੌਗਣੀ ਪੜ੍ਹਾਈ ਦੀ ਬਖਸ਼ਿਸ਼ ਬਖਸ਼ੇ।
ਲੈ ਵੇ ਲਾਟੂ ਯਾਰ।
ਸਾਡੇ ਵਾਤਾਵਰਣ ਸੰਭਾਲ ਨੌਜਵਾਨ ਸਭਾ ਦੀ ਗਰੁੱਪ ਮੈਂਬਰਾਂ ਵੱਲੋਂ ਸਾਡੇ ਲਾਟੂ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਸਾਡੀ ਸਾਰੀ ਟੀਮ ਸਾਡੇ ਪੁੱਤ ਨੂੰ ਮੁਬਾਰਕਾਂ ਦਿੰਦੀ ਆ। ਪੁੱਤ ਬਹੁਤ ਵਧੀਆ ਪੜ੍ਹੇ, ਇਹਨੂੰ ਚੰਗੀ ਸਿਹਤ ਮਿਲੇ, ਚੰਗੀ ਸਿੱਖਿਆ ਮਿਲੇ। ਸਾਡੇ ਦਿਲ ਦੀਆਂ ਖੁਆਇਸ਼ ਇਹੀ ਆ ਕਿ ਬਹੁਤ ਬਹੁਤ ਪੜ੍ਹੇ ਮੇਰਾ ਪੁੱਤ, ਸਾਡੇ ਨਾਲ ਇੱਥੇ ਵਾਤਾਵਰਣ ਸੰਭਾਲ ਨੌਜਵਾਨ ਸਭਾ ਦੇ ਮੈਂਬਰਾਂ ਨਾਲ ਜੁੜ ਕੇ ਰਵੇ। ਇਸ ਪੁੱਤ ਦੀ ਬਹੁਤ ਸਹਾਰਨਾ ਬਣਨੀ ਬਣਦੀ ਆ ਕਿ ਜਿੰਨਾ ਟਾਈਮ ਸਾਨੂੰ ਕੰਮ ਕਰਦਿਆਂ ਨੂੰ ਹੋ ਗਿਆ, ਹਰੇਕ ਮੈਂਬਰ ਦੀ ਛੁੱਟੀ ਆ ਐਤਵਾਰ ਦੀ, ਲੇਕਿਨ ਆ ਮੇਰਾ ਪੁੱਤ ਇੰਨਾ ਬੀਬਾ ਆ।
ਸ਼ਨੀਵਾਰ ਵੀ।
ਸ਼ਨੀਵਾਰ ਹੋਇਆ, ਵੀਰਵਾਰ ਹੋਇਆ, ਬੁੱਧਵਾਰ ਹੋਇਆ, ਐਤਵਾਰ ਹੋਇਆ, ਇਸ ਬੰਦੇ ਦੀ ਕਦੇ ਛੁੱਟੀ ਨਹੀਂ ਹੋਈ। ਅਸੀਂ ਬਹੁਤ ਵਾਰ ਇਹਨੂੰ ਡਾਂਟਿਆ ਕਿ ਜਾ ਜਾ ਕੇ ਪੜ੍ਹ, ਤੇਰੇ ਪੇਪਰ ਚੱਲਦੇ ਆ, ਪਰ ਇਹ ਕਹਿੰਦਾ ਚਾਚਾ ਕੋਈ ਗੱਲ ਨਹੀਂ, ਮੈਂ ਪੇਪਰ ਪਾ ਦੇਣੇ ਆ ਵੀ ਮੈਂ ਤੁਹਾਡੇ ਨਾਲ ਕੰਮ ਕਰਾਉਣਾ। ਇਹ ਪੁੱਤ ਨੂੰ ਦਿਲੋਂ ਸਲੂਟ ਆ।
ਐਨੀ ਐਨੀ ਟਾਈਮ ਹਾਜ਼ਰ ਹੁੰਦਾ ਸੀ।
ਇਹ ਮੇਰਾ ਪੁੱਤ ਬਹੁਤ ਬੀਬਾ ਆ, ਬਹੁਤ ਬੀਬਾ ਆ। ਕਲੈਪਿੰਗ ਕਰੋ ਪੁੱਤ, ਕਲੈਪਿੰਗ।
ਲੈ, ਉਹ ਜ਼ਿਆਦਾ ਹੀ ਥੋੜੀ ਆ।
ਲਾਟੂ ਜੀ ਦੇ ਜਨਮ ਦੀਆਂ ਬਹੁਤ ਬਹੁਤ ਮੁਬਾਰਕਾਂ। ਲਾਟੂ ਨੂੰ ਸਾਰੇ ਜਣੇ ਕੱਲਾ ਕੱਲਾ ਵਧਾਈ ਦਿਓ। ਵਿਸ਼ਾਲੀ ਬੋਲ,
ਲਾਟੂ ਵਧਾਈਆਂ ਤੈਨੂੰ।
ਉੱਚੀ ਬੋਲ।
ਲਾਟੂ ਤੈਨੂੰ ਵਧਾਈਆਂ।
Happy birthday, God bless you, wish you very very happy of the return day.
Happy birthday, happy birthday Navjot.
ਬੋਲ ਹੁਣ, ਬੋਲ ਹੁਣ, ਬੋਲ ਹੁਣ, ਬੋਲ।
Happy birthday Navjot.
Happy ਬਰਥਡੇ ਲਾਟੂ ਜੀ।
ਬੋਲੋ ਬਾਬੂ ਜੀ।
ਲਾਟੂ ਮੇਰੇ ਭਰਾ ਨੂੰ ਹੈਪੀ ਬਰਥਡੇ, ਜਨਮ ਦਿਨ ਦੀਆਂ ਬਹੁਤ ਮੁਬਾਰਕਾਂ।
Latu happy birthday.
ਲਾਟੂ ਜੀ, ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ।
ਵਧੀਆ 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 ਪੜ੍ਹੇ,
ਪੁੱਤ ਤੈਨੂੰ ਮਾਲਕ ਚੜ੍ਹਦੀ ਕਲਾ 'ਚ ਰੱਖੇ, ਤੈਨੂੰ ਚੰਗੀ ਬੁੱਧੀ ਤੇ ਚੰਗੀ ਸਿਹਤ ਦੇਵੇ, ਇਲਤਾਂ ਤੋਂ ਬਚਾਵੇ, ਚੰਗੀ ਸਿੱਖਿਆ ਦੇਵੇ।
ਮਿਹਨਤਾਂ ਤਾਂ ਬਹੁਤ ਕਰਦਾ ਇਹ।
ਤਾਂ ਹੀ ਪੁੱਤ ਕਿਹਾ। ਠੀਕ ਆ ਜੀ।
ਪੜ੍ਹਾਈ ਤੇ ਵੱਧ ਤੋਂ ਵੱਧ।
ਸਾਡੀ ਵਾਤਾਵਰਣ ਸੰਭਾਲ ਨੌਜਵਾਨ ਸਭਾ ਦੇ ਸਾਰੇ ਮੈਂਬਰ ਸਾਡੇ ਨਹਿਰੂ ਗੇਟ ਚੌਂਕ ਤੇ ਪਹੁੰਚੀ ਹੋਈ ਟੀਮ ਸੈਲੀਬ੍ਰੇਸ਼ਨ ਕਰ ਰਹੀ ਆ ਲਾਟੂ ਦੇ ਜਨਮ ਦਿਨ ਤੇ। ਲਾਟੂ ਜੀ ਕੁਝ ਬੋਲਣਾ ਚਾਹੁੰਦੇ ਆ ਕਿ ਸਾਡੀ ਟੀਮ ਦਾ ਉਪਰਾਲਾ ਤੁਹਾਨੂੰ ਕਿੱਦਾਂ ਦਾ ਲੱਗਾ?
ਵਧੀਆ।
ਵਧੀਆ ਲੱਗਾ।
A few moments later.
ਲਾਟੂ ਇੱਧਰ ਦੇਖ ਓਏ।
ਆ ਜਾ ਬੇਬੀ, ਆ ਜਾ ਜੀ, ਜੇ ਕੁੜੀ ਨਹੀਂ ਹੈ ਮੈਂ ਨਹੀਂ ਆ ਆ ਯਾ ਯਾ
ਚਾਚਾ ਕਿਆ ਕਹਿਣਾ ਚਾਹੋਗੇ?
ਆ ਮੈਂ ਯਾ ਯਾ ਮੈਂ
ਹੈਲੋ ਐਵਰੀਬਾਡੀ, ਵਾਤਾਵਰਣ ਸੰਭਾਲ ਨੌਜਵਾਨ ਸਭਾ ਦੇ ਸਾਰੇ ਗਰੁੱਪ ਮੈਂਬਰਾਂ ਨੂੰ ਸਤਿ ਸ੍ਰੀ ਅਕਾਲ। ਸਾਡਾ ਨਵਜੋਤ ਲਾਟੂ ਜੂਨੀਅਰ ਮੈਂਬਰ, ਅੱਜ ਉਹਦਾ ਜਨਮ ਦਿਨ ਆ, ਦੋ ਅਕਤੂਬਰ ਦੋ ਹਜ਼ਾਰ ਚੌਵੀ, ਦਸਵਾਂ ਮਹੀਨਾ। ਅੱਜ ਇਹ ਗਾਂਧੀ ਬਣ ਗਿਆ।
ਇਹਦੇ ਜਨਮ ਦਿਨ ਤੇ ਸਾਡੀ ਪੂਰੀ ਵਾਤਾਵਰਣ ਸੰਭਾਲ ਨੌਜਵਾਨ ਸਭਾ ਦੀ ਟੀਮ ਵੱਲੋਂ ਜਿੰਨਾ ਵੀ ਖਰਚਾ ਹੋਇਆ, ਸਾਡੀ ਵਾਤਾਵਰਣ ਸੰਭਾਲ ਦੀ ਟੀਮ ਕਰੂਗੀ। ਨਵਜੋਤ ਲਾਟੂ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ।